ਮਾਨਯੋਗ ਸਪੈਸ਼ਲ ਡੀਜੀਪੀ ਸਰਦਾਰ ਕੁਲਦੀਪ ਸਿੰਘ ਜੀ ਆਈਪੀਐਸ ਤੇ ਡੀਜੀਪੀ ਆਰ ਕੇ ਜੈਸਵਾਲ ਦੀ ਨਿਗਰਾਨੀ ਹੇਠ ਇੱਕ ਆਪਰੇਸ਼ਨ ਸਟਾਰਟ ਕੀਤਾ ਗਿਆ ਸੀਗਾ ਕਿ ਜਿਹੜੇ ਪਾਕਿਸਤਾਨ ਤੋਂ ਬਾਰਡਰ ਤੋਂ ਪਾਰ ਨਸ਼ਾ ਤਸਕਰ ਹੈਗੇ ਆ, ਉਹਨਾਂ ਦੀਆਂ ਕੀ ਐਕਟੀਵਿਟੀਜ਼ ਹੈਗੀਆਂ, ਉਸ ਨੈਕਸਸ ਨੂੰ ਤੋੜਨ ਦੇ ਲਈ ਇੱਕ ਆਪਰੇਸ਼ਨ ਸਟਾਰਟ ਕੀਤਾ ਗਿਆ ਸੀਗਾ, ਜਿਹਨੂੰ ਲੀਡ ਕਰ ਰਹੇ ਸੀਗੇ ਸਾਡੇ ਡੀਐਸਪੀ ਮਿਸਟਰ ਰਵਿੰਦਰ ਮਹਾਜਨ। ਕੱਲ੍ਹ ਉਹਦੇ ਵਿੱਚ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲੀ ਹੈ ਕਿ ਇੱਕ ਆਗਿਆਪਾਲ ਸਿੰਘ ਨਾਂ ਦਾ ਜਿਹੜਾ ਤਸਕਰ ਸੀਗਾ ਤੇ ਨਾਲ ਉਹਦੇ ਦੋ ਜਣੇ ਹੋਰ ਸੀਗੇ, ਇੱਕ ਰਣਜੋਤ ਸਿੰਘ, ਇੱਕ ਸੰਦੀਪ ਸਿੰਘ, ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਦੇ ਕੋਲੋਂ ਲਗਭਗ ਇਕਤਾਲੀ ਕਿੱਲੋ ਜਿਹੜੀ ਹੈਰੋਇਨ ਆ ਰਿਕਵਰ ਹੋਈ ਆ। ਤੇ ਇਸ ਰਿਕਵਰੀ ਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਜਿਹੜਾ ਆਗਿਆਪਾਲ ਸਿੰਘ ਆ, ਇਹ ਪਾਕਿਸਤਾਨੀ ਤਸਕਰਾਂ ਦੇ ਨਾਲ ਅਕਸਰ ਤਸਕਰੀ ਦੇ ਵਿੱਚ ਸ਼ਾਮਲ ਹੈ ਤੇ ਇਹਦੇ ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ, ਰਣਜੋਤ ਸਿੰਘ ਦੇ ਉੱਪਰ ਵੀ ਇੱਕ ਮੁਕੱਦਮਾ ਦਰਜ ਹੈ, ਜਿਹੜੇ ਕਿ ਅੰਡਰ ਟਰਾਇਲ ਚੱਲ ਰਹੇ ਆ। ਫਰਦਰ ਇਨਵੈਸਟੀਗੇਸ਼ਨ 'ਚ ਜਿਹੜੀਆਂ ਗੱਲਾਂ ਸਾਹਮਣੇ ਆਉਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਣਗੀਆਂ।
ਸਰ, ਕਿਸ ਤਰ੍ਹਾਂ ਇਹਨਾਂ ਨੇ ਇੱਧਰ ਖੇਪ ਲਿਆਂਦੀ?
ਇਹ ਜਿਹੜਾ ਆਗਿਆਪਾਲ ਸਿੰਘ ਹੈ, ਇਹਦੀ ਪਾਕਿਸਤਾਨ ਤਸਕਰਾਂ ਦੇ ਨਾਲ ਅਕਸਰ ਜਿਹੜੇ ਫੋਨ ਦੇ ਉੱਪਰ ਟਾਈ ਅਪ ਇਹ ਕਰਦਾ, ਫਿਰ ਆਪਸ ਦੇ ਵਿੱਚ ਇਹ ਪਲਾਨ ਕਰਕੇ ਦਰਿਆ ਦੇ ਰਾਹੀਂ ਹੈਰੋਇਨ ਮੰਗਵਾ ਲੈਂਦੇ ਆ। ਫਿਰ ਹੈਰੋਇਨ ਮੰਗਵਾ ਕੇ ਜਿਹੜੀ ਉਹ ਲੋਕੇਸ਼ਨ ਤੇ ਰੱਖ ਕੇ ਜਾਂਦੇ ਆ ਜਾਂ ਇਹ ਮੰਗਵਾਉਂਦੇ ਆ, ਉੱਥੋਂ ਚੱਕ ਕੇ ਫਰਦਰ ਅੱਗੇ ਸਪਲਾਈ ਕਰ ਦਿੰਦੇ ਆ।
ਕਿੰਨੀ ਦੇਰ ਤੋਂ ਤਸਕਰੀ ਕਰਦੇ ਪਏ ਸੀ?
ਲੱਗ ਇਹਦੀ ਪੁੱਛਗਿੱਛ ਦੇ ਵਿੱਚ ਜੋ ਆਇਆ, ਇਹਨੇ ਪੰਜ ਜਾਂ ਛੇ ਵਾਰ ਇਹੋ ਜਿਹੀਆਂ ਖੇਪਾਂ ਮੰਗਵਾਈਆਂ ਸੀ।
ਇਸ
ਸਪਲਾਈ ਫਿਰ ਕਿੱਥੇ
ਇਕਤਾਲੀ ਕਿਲੋ ਇਕੱਠੇ ਮੰਗਾਈ ਹੈ ਕਿ
ਸਪਲਾਈ ਕਿੱਥੇ ਕਿੱਥੇ ਕਰਦੇ ਜੀ?
ਸਪਲਾਈ ਦੇਖੋ, ਇਹ ਤਾਂ ਹੁਣ ਇਹਦੀ ਜਿਹੜੀ ਅਸੀਂ ਪੁੱਛਗਿੱਛ ਕਰਾਂਗੇ ਵੀ ਇਹਨਾਂ ਤੋਂ ਕੌਣ ਫਰਦਰ ਲੈ ਕੇ ਜਾਂਦਾ, ਇਹ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿੱਚ ਆ ਜਾਣਗੀਆਂ।
ਇਹ ਖੇਪ ਸਭ ਤੋਂ ਵੱਡੀ ਹੈ ਜਾਂ ਫਿਰ ਇਸ ਤੋਂ ਵੱਡੀਆਂ ਖੇਪਾਂ ਇਹਨਾਂ ਨੇ ਪਹਿਲੇ ਅ, ਕੀਤੀਆਂ ਹੋਣ?
ਨਹੀਂ, ਹਾਲੇ ਤੱਕ ਜੋ ਇਹਨੇ ਪੁੱਛਗਿੱਛ ਦੱਸੀ ਹੈ, ਇਹ ਤੋਂ ਘੱਟ ਹੀ ਖੇਪਾਂ ਆਈਆਂ।
ਸਰ, ਟਰੈਪ ਬਾਰੇ
ਇਹ ਸਰ, ਡਰੋਨ ਰਾਹੀਂ ਆਈ ਹੈ?
ਡਰੋਨ ਰਾਹੀਂ ਆਈ ਆ ਜੀ? ਡਰੋਨ ਦਾ ਜਾਂ ਡਰੋਨ ਯੂਜ਼ ਕੀਤਾ?
ਨਹੀਂ, ਇਹ ਡਰੋਨ ਰਾਹੀਂ ਨਹੀਂ ਆਈ, ਇਹ ਦਰਿਆ ਦੇ ਰਾਹੀਂ ਆਈ, ਰਾਵੀ ਦਰਿਆ।
ਇਹ ਇਹ ਜਿਹੜੀ ਰਿਕਵਰੀ ਹੈ, ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਹੈ ਜਾਂ?
ਨਹੀਂ, ਇਹ ਸਾਨੂੰ ਇਨਫੋਰਮੇਸ਼ਨ ਆਈ ਸੀ, ਹਾਂ, ਗੁਪਤ।
ਸਰ, ਥੋੜਾ ਟਰੈਪ ਬਾਰੇ ਜਾਣਕਾਰੀ ਦਿਓ, ਕਿੱਦਾਂ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਕਿੱਥੋਂ ਫੜਿਆ ਤੇ ਕਿੱਦਾਂ ਫੜਿਆ?
ਦੇਖੋ, ਇਹ ਚੀਜ਼ਾਂ ਸਾਡੀ, it's part of our investigation, ਅਸੀਂ ਇਹ ਚੀਜ਼ਾਂ ਡਿਸਕਲੋਜ਼ ਨਹੀਂ ਕਰ ਸਕਦੇ ਵੀ ਕਿਵੇਂ ਫੜਿਆ।
ਫੜਿਆ ਕਿੱਥੇ? ਪਾਣੀ ਕਿਹੜੇ ਦਰਿਆ ਕਿਹੜੇ ਕਹਾਣੀ ਦੱਸੋ ਸਰ।
ਦਰਿਆ ਰਾਵੀ ਦੇ ਰਾਹੀਂ ਇਹ ਜਿਹੜੀ ਆਈ ਹੈ।
ਇਹ ਤਸਕਰੀ ਕਿਸ ਤਰੀਕੇ ਦੇ ਨਾਲ ਕਰਦੇ ਸੀ? ਜਦੋਂ ਪਾਣੀ ਚੜਦਾ ਘਟਦਾ ਸੀ ਉਦੋਂ ਕਰਦੇ ਸੀ ਜਾਂ ਲਗਾਤਾਰ ਹੀ ਇਹ ਜਿਹੜੇ ਤਸਕਰੀ ਕਰਦੇ
ਨਹੀਂ, ਆਮ ਤੌਰ ਤੇ ਜੋ ਇਹਨੇ ਹਾਲੇ ਤੱਕ ਦੱਸਿਆ ਕਿ ਜਦੋਂ ਪਾਣੀ ਦਾ ਬਹਾਵ ਜ਼ਿਆਦਾ ਹੋ ਜਾਂਦਾ, ਉਦੋਂ ਇਹ ਉਧਰੋਂ ਸਮਾਨ ਮੰਗਵਾਉਂਦੇ ਵੀ ਆ ਤੇ ਟਾਈ ਅਪ ਵੀ ਕਰਦੇ ਆ।
ਇੰਟਰਨੈਸ਼ਨਲ ਮਾਰਕੀਟ 'ਚ ਕਿੰਨੀ ਵੈਲਿਊ ਇਹਦੀ ਜੀ?
ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਹ ਜਿਹੜੀ ਵੱਖਰਾ ਵੱਖਰਾ ਰੇਟ ਹੈ ਇਹਨਾਂ ਦਾ।
ਅਪਰੋਕਸੀਮੇਟ ਦੱਸ ਦਿਓ ਖਾਲੀ।
ਨਹੀਂ, ਮੈਂ
ਅਠਾਈ ਕਰੋੜ ਬਣ ਜਾਂਦੀ।
ਸੱਤ ਲੱਖ ਸੱਤ ਕਰੋੜ
ਸਰ, ਇਕਤਾਲੀ ਕਿਲੋ ਇਕੱਠੀ ਫੜੀ ਹੈ ਕਿ
ਇਕਤਾਲੀ ਕਿਲੋ ਇਕੱਠੀ ਫੜੀ ਹੈ ਜੀ।
ਸਰ, ਇਹ ਬੀਐਸਐਫ ਦੇ ਥਰੂ ਕਿਵੇਂ, ਕਿਸ ਤਰੀਕੇ ਦੇ ਨਾਲ ਉਹ ਨੱਕ ਥੱਲੇ ਲੈ ਆਏ ਜਿਹਨਾਂ ਨੂੰ ਪਤਾ ਨਹੀਂ ਲੱਗਿਆ?
ਇਹ ਚੀਜ਼ਾਂ ਅਸੀਂ ਦੇਖੋ, ਇਹ ਚੀਜ਼ਾਂ ਸਾਰੀਆਂ ਅਸੀਂ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ ਨਾ ਕਿ ਇਹਨਾਂ ਦਾ ਕੀ ਰਾਹ ਸੀਗਾ, ਕਿਵੇਂ ਬਚ ਕੇ ਲੈ ਕੇ ਆਉਂਦੇ ਆ।
ਕਿਉਂਕਿ ਉਹ ਸਾਰਾ ਏਰੀਆ ਜਿਹੜਾ ਬੀਐਸਐਫ ਦੇ ਅੰਡਰ ਆਉਂਦਾ, ਉਸ ਤੋਂ ਬਾਅਦ ਹੀ ਜਿਹੜੀ ਆ ਤੁਸੀਂ ਉੱਥੋਂ ਕਾਰਵਾਈ ਕੀਤੀ।
ਬਿਲਕੁਲ ਜੀ।
ਇਹਨਾਂ ਕੋਲ ਪਾਕਿਸਤਾਨੀ ਸਿੰਮਾਂ ਵੀ ਹੋਈਆਂ ਇਹਨਾਂ ਕੋਲ?
ਬਿਲਕੁਲ। ਜਿਹੜਾ ਫੋਨ ਅਸੀਂ ਰਿਕਵਰ ਕੀਤੇ, ਉਹਦੇ ਵਿੱਚ ਉਹ ਨੰਬਰ ਵਗੈਰਾ ਹੈਗੇ।
ਸਰ, ਜਿੱਦਾਂ ਪਿਛਲੇ ਸਮੇਂ 'ਚ ਪਾਣੀ ਜਦੋਂ ਬੰਦ ਸੀਗਾ, ਇਹਨਾਂ ਨੇ ਉਸ ਨੂੰ ਵੀ ਯੂਜ਼ ਕੀਤਾ, ਪਾਣੀ ਵਧਣ ਕਰਕੇ, ਘਟਣ ਕਰਕੇ ਉੱਥੇ ਸਿਕਿਉਰਿਟੀ ਘਟ ਗਈ ਹੋਏਗੀ, ਇਹਦਾ ਵੀ ਅਹ, ਕਿਤੇ ਨਾ
ਫਿਲਹਾਲ ਇਹੋ ਜਿਹੀ ਚੀਜ਼ ਸਾਹਮਣੇ ਆ ਰਹੀ ਆ, ਬਾਕੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਚੀਜ਼ ਪਤਾ ਲੱਗ ਜੂਗੀ ਕਿ ਕਿਵੇਂ।
ਸਰ, ਕੋਈ ਹਥਿਆਰ ਵੀ ਫੜੇ ਨਾ?
ਨਹੀਂ, ਇਹਨਾਂ ਦੇ ਕੋਲ ਕੋਈ ਵੀ ਵੈਪਨ ਨਹੀਂ ਫੜਿਆ।
ਸਰ, ਕਿਹੜੇ ਪਿੰਡ ਦੇ ਕਿਹੜੇ ਪਿੰਡ ਦੇ ਵਾਸੀ ਨੇ ਤੇ ਨਾਮ ਇੱਕ ਵਾਰੀ ਫਿਰ ਦੱਸ ਦਿਓ।
ਪਹਿਲਾ ਇੱਕ ਹੈਗਾ ਜੀ ਮੇਨ ਜਿਹੜਾ ਇਹਨਾਂ ਦਾ ਕਿੰਗ ਪੈਨ ਹੈਗਾ ਆਗਿਆਪਾਲ ਸਿੰਘ, ਪੁੱਤਰ ਕੁਲਵਿੰਦਰ ਸਿੰਘ, ਵਾਸੀ ਘੁਮਰਾਏ, ਥਾਣਾ ਰਮਦਾਸ। ਦੂਜਾ ਹੈਗਾ ਜੀ ਰਣਜੋਤ ਸਿੰਘ ਉਰਫ ਰਾਣਾ, ਪੁੱਤਰ ਹਰਪਾਲ ਸਿੰਘ, ਵਾਸੀ ਮਹਿਮਦ ਮੰਦਰਾਂ। ਤੀਜਾ ਹੈਗਾ ਸੰਦੀਪ ਸਿੰਘ ਉਰਫ ਸ਼ੇਰਾ, ਵਾਸੀ ਪੰਜ ਗਰਾਈਆਂ, ਯਸ ਰਮਦਾਸ।
ਸਰ, ਇਹਨਾਂ ਦੇ ਖਿਲਾਫ ਪਹਿਲੇ ਜਿਹੜੇ ਐਫ ਆਈ ਆਰ ਦਰਜ ਹੈਗੀ, ਉਹ ਕਿਸ ਥਾਣੇ ਦੇ ਵਿੱਚ ਹੈਗੀ ਹੈ?
ਜਿਹੜੇ ਅ, ਰਣਜੋਤ ਦੇ ਖਿਲਾਫ ਆ, ਇਹ ਵੀ ਰਮਦਾਸ ਥਾਣੇ 'ਚ ਹੀ ਆ, ਨਾਨ ਕਮਰਸ਼ੀਅਲ ਦਾ ਪਰਚਾ ਦਰਜ ਹੈ। ਜਿਹੜਾ ਆਗਿਆਪਾਲ ਸਿੰਘ ਆ, ਇਹਦਾ ਵੀ ਰਮਦਾਸ ਥਾਣੇ ਦੇ ਵਿੱਚ ਹੀ ਪਰਚਾ ਦਰਜ ਹੈ, ਉਹ ਵੀ ਨਾਨ ਕਮਰਸ਼ੀਅਲ ਹੈ।
ਸਰ, ਇਹ ਜੋ ਖੇਪ ਹੈਗੀ ਹੈ, ਕਿੱਥੋਂ ਬਰਾਮਦ ਹੋਈ ਹੈ?
ਇਹ ਖਬ- ਖੇਪ ਬਰਾਮਦ ਹੋਈ ਹੈ ਸਾਨੂੰ ਅ, ਮਹਿਮਦ ਮੰਦਰਾਂ ਦੇ ਵਿੱਚੋਂ ਪਿੰਡ ਦੇ।
ਕਦੋਂ ਕੀਤੀ ਹੈ ਬਰਾਮਦ?
ਇਹ ਕੱਲ੍ਹ ਰਿਕਵਰੀ ਹੋਈ ਹੈ।
ਸਰ, ਇਹ ਮਹਿਮਦ ਮੰਦਰਾਂ ਰਮਦਾਸ ਸਾਈਡ ਪੈਂਦਾ ਜੀ?
ਹਾਂਜੀ ਜੀ।
ਤੇ ਇਹਨਾਂ ਦੀ ਗ੍ਰਿਫਤਾਰੀ
ਜਿਹੜੀ ਖੇਪ ਲੈ ਕੇ ਆ ਰਹੇ ਤੇ ਲੈ- ਦੇਣ ਜਾ ਰਹੇ, ਕੀ ਕਰ ਰਹੇ ਸੀ?
ਨਹੀਂ, ਫਿਲਹਾਲ ਤਾਂ ਅਸੀਂ ਰਿਕਵਰੀ ਕੀਤੀ ਆ, ਮੈਨੂੰ ਆ ਤਾਂ ਗਈ ਸੀ ਨਾ ਇਹਨਾਂ ਕੋ। ਹਾਂ।
ਕੋਈ ਇਹਨਾਂ ਨਾਲ ਸਰ ਕੋਈ ਅ, ਹੋਇਆ ਅ, ਮੁੱਠਭੇੜ ਵੀ ਹੋਈ ਕੋਈ ਜਾਂ ਫਿਰ ਕਿਸ-
ਨਹੀਂ ਜੀ, ਨਹੀਂ ਨਹੀਂ, ਕੋਈ ਮੁੱਠਭੇੜ ਨਹੀਂ।
ਸਰ, ਡਰੱਗ ਮਨੀ ਵੀ ਕੋਈ ਬਰਾਮਦ ਹੋਈ ਇਹਨਾਂ ਪਾਸੋਂ?
ਨਹੀਂ ਜੀ, ਡਰੱਗ ਮਨੀ ਕੋਈ ਰਿਕਵਰ ਨਹੀਂ।
ਸਰ, ਰੱਖੀ ਕਿੱਥੇ ਸੀ ਹੈਰੋਇਨ? ਕਿਸੇ ਵਹੀਕਲ 'ਚ ਸੀ, ਕਿਸੇ ਬੇੜੀ?
ਨਹੀਂ ਨਹੀਂ ਨਹੀਂ, ਕਿਸੇ ਦੇ ਘਰ ਦੇ ਵਿੱਚ ਦੱਬੀ ਹੋਈ ਸੀ।
ਘਰ ਇਹਨਾਂ ਦਾ ਸੀਗਾ, ਆਗਿਆਪਾਲ ਦਾ ਜਾਂ ਕਿਸੇ ਹੋਰ?
ਨਹੀਂ, ਰਣਜੋਤ ਸਿੰਘ ਦਾ ਘਰ ਸੀ।
ਇਹਨਾਂ ਦੇ ਜੇ ਪਿਛੋਕੜ ਦੀ ਗੱਲ ਕੀਤੀ ਜਾਵੇ ਤੇ ਪਰਿਵਾਰਿਕ ਮੈਂਬਰ ਵੀ ਇਹਨਾਂ ਦੇ ਨਾਲ?
ਇਹ ਚੀਜ਼ਾਂ ਦੇਖੋ, ਇਹ ਹੁਣ ਦੇਖਦੇ ਆ ਇਹਨਾਂ ਤੋਂ ਪੁੱਛਗਿੱਛ ਕਰਕੇ ਕਿ ਇਹਨਾਂ ਦੇ ਮੈਂਬਰ, ਜਿਹੜੇ ਪਰਿਵਾਰਕ ਮੈਂਬਰ, ਉਹਨਾਂ ਦੇ ਵਿੱਚ ਰੋਲ ਹੈ ਕਿ ਨਹੀਂ ਹੈ। ਜੇ ਹੋਇਆ ਤਾਂ ਅਸੀਂ ਵਿੱਚ ਸ਼ਾਮਲ ਕਰਾਂਗੇ ਉਹਨਾਂ ਨੂੰ।
ਇਹਨਾਂ ਦੀ ਜ਼ਮੀਨ ਜਾਇਦਾਦਾਂ ਜਿਹੜੀਆਂ ਨੇ
ਇਹ ਇਹ ਸਾਰੀਆਂ ਵੈਰੀਫਾਈ ਕਰਾਂਗੇ ਜੀ।
ਸਰ, ਉਮਰ ਕਿੰਨੀ ਇਹਨਾਂ ਦੀ ਜੀ ਉਮਰ?
ਐਵਰੇਜਲੀ ਤਿੰਨਾਂ ਦੀ ਉਮਰ ਹੈਗੀ ਆ ਪੱਚੀ ਤੋਂ ਸਤਾਈ ਅਠਾਈ ਸਾਲ ਤੱਕ।
ਸਰ, ਹੁਣ ਤੱਕ ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਬਾਈ ਪ੍ਰੋਫੈਸ਼ਨ ਕੀ ਕਰਦੇ ਤੇ ਆਪਸ ਵਿੱਚ ਕਿੱਦਾਂ ਇੰਟਰਲਿੰਕ ਹੋਏ ਨੇ ਤੇ?
ਇਹ ਸਾਰਾ ਜੀ ਇਹ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਹੀ ਦੇਖਦੇ ਹਾਂ ਅਸੀਂ ਵੀ ਕਿਵੇਂ ਇੱਕ ਇੱਕ ਦੂਜੇ ਨਾਲ ਇਹ ਜੁੜੇ ਆ, ਕੀ ਇਹਨਾਂ ਦਾ ਮੋਡ ਸੀ, ਕੀ ਇੰਟਰਸਟ ਸੀਗਾ, ਸਾਰਾ ਕੁਝ ਦੇਖਦੇ ਹਾਂ।
ਹੁਣ ਇਹਨਾਂ ਨੇ ਦੱਸਿਆ ਵੀ ਇਹ ਕਰਦੇ ਕੀ ਸੀ ਬਾਈ
ਬਾਈ ਹਾਲੇ ਤਾਂ ਫਿਲਹਾਲ ਇਹ ਕੁਝ ਨਹੀਂ ਸੀ ਕਰਦੇ, ਖੇਤੀਬਾੜੀ ਦਾ ਕੰਮ ਜਾਂ ਮਜ਼ਦੂਰੀ ਦਾ ਕੰਮ।
ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਹੋਈ ਹੈ ਸਰ?
ਗ੍ਰਿਫਤਾਰੀ ਇਹਨਾਂ ਦੀ ਅਸੀਂ ਉੱਥੋਂ ਕੀਤੀ ਹੈ ਜੀ, ਅ, ਜਿੱਥੋਂ ਹੈਰੋਇਨ ਦੀ ਰਿਕਵਰੀ ਹੋਈ ਹੈ। ਮੈਂ
ਠੀਕ ਹੈ ਸਰ, ਠੀਕ ਹੈ। ਫੋਟੋ ਕਰ ਲਈ ਮਾਨ ਸਾਹਿਬ।
ਚਲੋ ਜੀ।